ਉਹ ਪ੍ਰੈਸ਼ਰ ਹੋਇਆ ਦੀ ਇਹ ਕਾਨੂੰਨ ਦੇ ਅਗੇ ਵੀ ਮਾਮਲਾ ਹੈ ਸਾਡੇ ਦੇ ਇੰਚਾਰਜ ਨੇ ਐਸਆਈ ਬਲਵਿੰਦਰ ਸਿੰਘ ਇੰਚਾਰਜ ਐਂਟੀ ਗੈਂਗਸ ਵਿਰੁਪਰਸ਼ਨਲ ਯੂਨਿਟ ਨਿਸ਼ਿਟ ਪਰਸ ਦੇ ਵਿੱਚ ਉਹਨਾਂ ਨੂੰ ਇਤਲਾਮ ਮਿਲੀ ਸੀ ਅੱਜ ਸ਼ਾਮ ਦੇਟ ਇਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ ਉਹ ਜਿਹੜਾ ਇਹ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ ਜੇਲ ਤੋਂ ਹੁਣ ਟੁੱਟ ਕੇਰ ਪਹਿਲਾਂ ਆਇਆ ਤੇ ਉਹ ਉਹਦੇ ਕੋਲ ਮਾਰੂ ਹਥਿਆਰ ਨੇ ਕੀ ਤੁਹਾਨੂੰ ਕੋ ਸਬਸਟਿਗੇਟਰ ਵੈਪਨ ਨੇ ਉਹ ਕੋ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ ਜਿਹੜੇ ਕਿ ਗੈਂਗਸਟਰਸ ਤੇ ਜਿਹੜੇ ਵਰਨ ਬੇਸ ਕੈਨਸਲ ਤੇ ਆਈਐਸਆਈ ਦੇ ਨਾਲ ਸਬੰਧ ਨੇ ਔਰ ਬੇਸਿਕਲੀ ਉਹਦੇ ਕੋ ਜਿਹੜੇ ਸਬਸਟਿਗੇਟਰ ਵੈਪਨ ਨੇ ਕ੍ਰੋਸ ਦੇ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ ਉਹ ਜਿਹੇ ਵੈਪਨ ਹੋ ਸਕਦੇ ਨੇ ਸੋ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਇੱਥੇ ਜਿਹੜੇ 3 ਪੁਆਇੰਟ ਦੇ ਉੱਤੇ ਆਪਾਂ ਖੜੇ ਆ ਲਿੰਕ ਰੋਡ ਦੇ ਉੱਤੇ ਉੱਥੇ ਅ ਨਕਲ ਆਇਆ ਹੋਇਆ ਸੀ ਪਹਿਲਾਂ ਕਾਫੀ ਗੱਡੀਆਂ ਨਿਕਲਦੀਆਂ ਰਹੀਆਂ ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ ਉਹਨਾਂ ਨੂੰ ਉਹਨਾਂ ਨੇ ਰੋਕਿਆ ਤਾਂ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਜੈਟਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਉਂ ਪੁਲਿਸ ਦੇ ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ ਚ ਫਾਇਰ ਕੀਤੇ ਵਾਰਨ ਕੀਤਾ ਉਹਨਾਂ ਨੂੰ ਉਹ ਆਪਣੇ ਆਪ ਨੂੰ ਸਰੰਡਰ ਕਰਨ ਰੋਕਨ ਪਰ ਫਿਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ ਚਾਰ ਰਾਉਂਡ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ ਉਹ ਸਾਡੇ ਫਿਰ ਪੁਲਿਸ ਦੀ ਗੱਡੀ 'ਤੇ ਵੀ ਲੱਗਿਆ ਉਹਦੇ 'ਤੇ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਐਸਐਸਓ ਵੱਲੋਂ ਫਾਇਰ ਕੀਤੇ ਗਏ ਉਹਦੇ ਜਿਹੜਾ ਇੱਕ ਮੁਲਜ਼ਮ ਸੀਗਾ ਜਿਹਦੀ ਬਾਤ ਚ ਪ੍ਰੇਸ਼ਾਨ ਜੜੀ ਹੈ ਉਹ ਹਰਜਿੰਦਰ ਈਲੀਅਸ ਹੈਰੀ ਜੱਜ ਜਿਹੜਾ ਮਹੱਲਾ ਹੈਗਾ ਉਹਦੇ ਹੁਕਮ ਪੁਰੇਗਾ ਉਹਦਾ ਉਹਦੇ ਨੂੰ ਪਛਾਣ ਕੀਤੀ ਗਈ 32 ਸਾਲ ਦੀ ਉਮਰ ਹੈ ਪੁਰਾਣੇ ਪੰਜ ਕੇਸ ਦਰਜਨੇ ਦੇ ਤੇ ਹੁਣ ਪਤਾ ਲੱਗਿਆ ਜੋ ਰਿਪੋਰਟ ਕੋ ਲੈ ਗਿਆ ਕਿਉਂਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ ਉਹ ਇਥੇ ਇੰਜਰਡ ਹੋ ਗਿਆ ਸੀਗਾ ਉਹਦੇ ਥੋੜਾ ਬਹੁਤਾ ਜੋ ਬਿਆਨ ਉਹ ਤੋਂ ਲੈ ਸਕੇ ਤੇ ਤਲਾਸ਼ੀ ਤੋਂ ਪਤਾ ਲੱਗਿਆ ਤੇ ਦੂਜਾ ਮੁੰਡਾ ਜਿਹੜਾ ਪਿਛਲਾ ਉਹ ਭਜਨਤ ਕਾਮਯਾਬ ਹੋ ਗਿਆ ਤੇ ਪਿੱਛੇ ਐਸਐਸ ਨੇ ਜਾ ਕੇ ਜਿਹੜਾ ਥੇਤ ਨੇ ਉੱਥੇ ਜਾ ਕੇ ਵੀ ਫਾਇਰ ਦਿੱਤੇ ਤੇ ਉਹ ਬਟੋ ਭਜਨਤ ਕਾਮਯਾਬ ਹੋ ਗਏ ਪਰ ਦੋਨਾਂ ਦੇ ਜਿਹੜੇ ਵੈਪਨ ਨੇ ਇੱਕ ਗਲੌਕ ਪਿਸਟਲ ਤੇ ਜਿਹੜਾ 9mm ਹੈ ਤੇ ਇੱਕ 30 ਬੋਰ ਦਾ ਪਿਸਟਲ ਤੇ ਲਾਈਵ ਰਾਉਂਡ ਦੋਨਾਂ ਦੇ ਵਿਦ ਮੈਗਜ਼ੀਨ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ ਜਿਹੜਾ ਹਰਜਿੰਦਰ ਹੈਰੀ ਹੈ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਸੀ ਔਰ ਡਾਕਟਰਸ ਉਹਦੇ ਜੇਰੇ ਇਲਾਜ ਉਥੇ ਉਨੀ ਪਤਾ ਲੱਗਿਆ ਕਿ ਸ਼ਾਇਦ ਉਹਦੀ ਮੌਤ ਹੋ ਗਈ ਹੈ ਤੇ ਇਹ ਬੰਦਾ ਜਿਹੜਾ 11 7 ਨੂੰ ਅਸ ਪਰ ਰਿਕਾਰਡ 7 11 ਸੌਰੀ 7 ਨਵੰਬਰ ਨੂੰ ਹੀ ਜੇਲ੍ਹ ਤੋਂ ਆਇਆ ਉਥੇ ਨੇ ਕਾਫੀ ਆਪਣਾ ਜੋ ਪਤਾ ਲੱਗਿਆ ਕਿ ਕਾਫੀ ਬਾਹਰਲੇ ਫੋਰਨ ਬੇਸ ਗੈਂਗਸਟਰਸ ਦੇ ਜਿਹੜੇ ISI ਨਾਲ ਵੀ ਦੇ ਲਿੰਕ ਸਾਬਤ ਹੋਏ ਹੈ ਜਿਹੜਾ ਮੋਬਾਈਲ ਇੱਕ ਮੌਕੇ ਤੋਂ ਮਿਲਿਆ ਉਦੋਂ ਅਸੀਂ ਫੋਰੈਂਸਿਕ ਤੇ ਤਾਂ ਨਹੀਂ ਭੇਜ ਸਕੇ ਕਿਉਂਕਿ ਟੂ ਅਰਲੀ ਹੈ। ਪਰ ਜਿੰਨਾ ਕੋ ਦੀ ਬੇਅਰ ਪ੍ਰੀਲੀਮਰੀ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਵਿੱਚ ਕਾਫੀ ਵਰਚੁਅਲ ਨੰਬਰ ਤੇ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਆਏ ਨੇ। ਤੇ ਇਹ ਸਤਾਂ ਲੱਗ ਰਿਹਾ ਹੈ ਕਿ ਬਾਰਡਰ ਦੇ ਉੱਤੋਂ ਇਹਦੀ ਆਮਦ ਰਫ਼ ਸਗੀ ਕਾਫੀ ਉੱਥੋਂ ਹੀ ਇਹ ਜਿਹੜੇ ਵੈਪਨ ਵਗੈਰਾ ਲੈ ਕੇ ਆਇਆ। ਇਹਦੇ ਵਿੱਚ ਅੱਗੇ ਤਫ਼ਤੀਸ਼ ਜਾਰੀ ਹੈ। ਔਰ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਜਿਹੜੇ ਇੱਕ ਤਰ੍ਹਾਂ ਨਾਲ ਦਾ ਬੰਦਾ ਉਹਦਾ ਜਿੱਦਾਂ ਪਤਾ ਲੱਗਿਆ ਵੀ ਸਨੀ ਕੁਟਾਰੀ ਦਾ ਦਸਰੇ ਸੀਗਾ ਹਜੇ ਪੂਰਾ ਉਹਦਾ ਐਡਰੈਸ ਵਗੈਰਾ ਨਹੀਂ ਪਤਾ ਲੱਗਿਆ ਕਿਉਂਕਿ ਇੰਡੀਅਨ ਸੀਗਾ ਬੰਦਾ ਐ ਤੋਂ ਜਿੰਨੀ ਇੱਕ ਗੱਲ ਪਤਾ ਲੱਗ ਸਕੀ ਜਿੰਨੀ ਸੱਚ ਐ ਕਿ ਉਹ ਕੀ ਐ ਉਹਦੀ ਆਇਡੈਂਟੀਫਿਕੇਸ਼ਨ ਵੀ ਕਰਾਂਗੇ ਆਪਾਂ ਔਰ ਬਾਕੀ ਇਹਦੀ ਜਿਹੜੀ ਹੋਰ ਬੈਕਵਰਡ ਫਾਰਵਰਡ ਲਿੰਕੇਜਸ ਕਿ ਕਿੱਦਾਂ ਇਹਦੇ ਜੇਲ੍ਹ ਦੇ ਵਿੱਚੋਂ ਬਣੇ ਕਿ ਕਿਸ ਤਰ੍ਹਾਂ ਫੋਰਨ ਬੇਸ ਕੈਂਸਟਰਰ ਨਾਲ ਜਿਹੜੇਸ ਵਨ ਬਣੇ ਤੇ ਬਾਕੀ ਆਈਐਸਆਈ ਨਾਲ ਜਾਂ ਪਾਕਿਸਤਾਨੀ ਸਮੱਗਲਰਸ ਨਾਲ ਕਿੱਦਾਂ ਇੰਟੈਕ ਹੋਇਆ ਉਹ ਸਾਰੀਆਂ ਚੀਜ਼ਾਂ ਇੰਪੋਰਟੈਂਟ ਹੈ ਤੇ ਇਹਦੇ ਚ ਜਿਹੜੇ ਸਾਡੇ ਸੀਨੀਅਰ ਆਫਸਰਸ ਨੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਏਸੀਪੀ ਇਨਵੈਸਟੀਗੇਸ਼ਨ ਹਰਬਿੰਦਰ ਸਿੰਘ ਇਹਨਾਂ ਦੇ ਸਾਰੇ ਦੇ ਸੁਪਰਵਾਈਜ਼ਨ ਦੇ ਵਿੱਚ ਕਿ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾਏ